ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਦੋ ਤੁਹਾਨੂੰ ਗਾਵਾਂ ਦੀ ਵੀਡੀਓ ਸਾਂਝੀ ਕਰ ਲਾਂਗੇ ਬਾਈ ਦੇ ਘਰ ਦਿਆਂ ਬੜਾ, ਕੋਈ ਵਪਾਰ ਦਾ ਕੰਮ ਨਹੀਂ ਹੈ ਗਾਵਾਂ ਦੇ ਵਿੱਚ। ਤੇ ਬਾਕੀ ਜਿਹੜਾ ਭਰਾ ਦੇਖੋ ਖਰੀਦੂਗਾ ਉਹ ਤਸੱਲੀ ਆਪ ਕਰ ਲੂਗਾ। ਦੋ ਗਾਵਾਂ ਨੇ, ਤਕਰੀਬਨ ਐਚ ਨਸਲ ਦੀਆਂ ਗਾਵਾਂ ਪੈਂਦੀਆਂ ਨੇਗੀਆਂ। ਤੇ ਬਾਕੀ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਆਪਣੇ ਚੈਨਲ Bhag Singh Farm subscribe ਜ਼ਰੂਰ ਕਰ ਲਿਓ। ਕਿਸੇ ਭਰਾ ਨੇ ਕਿਦਾਂ ਦੀ ਵੀਡੀਓ ਨੇ ਤਾਂ ਆਪਣਾ ਨੰਬਰ ਨੋਟ ਕਰ ਲਿਓ ਜੀ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ ਆਪਣਾ ਸੰਪਰਕ ਨੰਬਰ ਆ ਜੀ। ਇੱਕ ਜਿਵੇਂ ਇਹ ਗਾਂ ਵੇਚਣੇ ਤੇ ਇੱਕ ਇੱਧਰਲੀ ਗਾਂ ਵੇਚਣੇ, ਦੋ ਗਾਂ। ਬਾਕੀ ਕਰਦੇ ਆ ਬਾਈ ਨਾਲ ਗੱਲਬਾਤ ਵੀ ਕੀ ਕੀ ਡਿਟੇਲ ਆ ਨਾ। ਪਹਿਲਾਂ ਵੀਡੀਓ ਪੂਰੀ ਦੇਖਿਓ, ਫਿਰ ਬਾਈ ਨਾਲ ਗੱਲਬਾਤ ਕਰਿਓ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਤੇ ਐਡਰੈਸ ਬੋਲਦੀ ਆਪਾਂ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਮੇਰਾ ਜਗਤਾਰ ਸਿੰਘ ਜੀ, ਪਿੰਡ ਕੁੱਤੀਵਾਲ ਕਲਾਂ ਜੀ, ਜ਼ਿਲ੍ਹਾ ਬਠਿੰਡਾ ਜੀ।
ਹਾਂਜੀ, ਤੇ ਪਿੰਡ ਕੁੱਤੀਵਾਲ ਤੇ ਨੇੜੇ ਮੌੜ ਮੰਡੀ ਆ ਗਿਆ ਨਾ, ਰਾਮਪੁਰਾ ਤੋਂ ਮੌੜ ਮੰਡੀ ਰੋਡ ਤੇ ਆਪਣਾ ਪਿੰਡ ਆ ਗਿਆ ਨਾ।
ਹਾਂ, ਨੇੜੇ ਮੌੜ ਮੰਡੀ। ਹਾਂ, ਉਹ ਰੋਡ ਦੇ ਉੱਤੇ ਬਾਈ।
ਤੇ ਮੋਬਾਈਲ ਨੰਬਰ
ਅਠਾਨਵੇਂ ਸੱਤ ਸੌ ਸਤਾਈ ਪਚੱਤਰ ਚਾਰ ਸੌ ਅਠਵੰਜਾ,
ਅਠਾਨਵੇਂ ਸੱਤ ਸਤਾਈ ਪਝੱਤਰ ਚਾਰ ਅਠਵੰਜਾ ਬਾਈ ਦਾ ਸੰਪਰਕ ਨੰਬਰ ਹੈ।
ਪਚੱਤਰ ਚਾਰ ਅਠਵੰਜਾ।
ਵੈਸੇ ਤਾਂ ਆਪਣਾ ਮੱਝਾਂ ਦਾ ਸੇਲ ਪਰਚੇਜ ਦਾ ਕੰਮ ਉਧਰਲੀ ਸਾਈਡ
ਹਾਂ, ਸੇਲ ਪਰਚੇਜ ਤਾਂ ਮੱਝਾਂ ਦਾ ਬਾਈ, ਇਹ ਆਪਣੀ ਆਪਦੀ ਨਾ, ਗਾਈਆਂ ਦਾ ਕੋਈ ਜਮਾ ਕਰ ਦੀਆਂ ਬਾਈ ਯਾਰ, ਦੋ ਬੱਚੇ ਹਾਂਜੀ।
ਤੇ ਗਾਵਾਂ ਦਾ ਸੇਲ ਪਰਚੇਜ ਨਹੀਂ ਹੈਗਾ। ਇਹ ਗਾਵਾਂ ਕਰ ਦੀਆਂ ਦੋ ਵੇਚਣੇ ਆਪਾਂ ਅੱਜ। ਪਹਿਲਾਂ ਇੱਥੋਂ ਸਟਾਰਟ ਕਰ ਲਈਏ ਆਪਾਂ। ਜਿਵੇਂ ਆਹ ਪਹਿਲੇ ਨੰਬਰ ਤੇ ਗਾਂ ਖੜੀ ਹੈ ਨਾ, ਕਿਹੜਾ ਸੂਆ ਸੂੰਦੀ ਹੈ ਤੇ ਕਿੰਨਾ ਕੁ ਟਾਈਮ ਲੈਂਦੀ ਸੂਣ ਦਾ?
ਇਹ ਬਾਈ ਦੂਜਾ ਸੂਆ ਸੂੰਦੀ ਆ, ਇਹ ਲੈ ਜੂਗੀ ਚਾਰ ਪੰਜ ਦਿਨ ਲੈ ਜੂ।
ਚਾਰ ਪੰਜ ਦਿਨ।
ਹਾਂ ਹਾਂ, ਤੋਰ।
ਤੋਰ ਕੇ ਹਾਂਜੀ ਪਹਿਲਾਂ ਫਿਰ ਇਹਨੂੰ ਆਪਾਂ। ਦੂਜਾ ਸੂਆ ਮਿੱਤਰੋ ਬੈੜ ਸੂੰਦੀ ਆ ਤੇ ਸੂਣ ਦੇ ਹਜੇ ਪੰਜ ਸੱਤ ਕੁ ਦਿਨ, ਚਾਰ ਕੁ ਦਿਨ ਬਾਕੀ ਪੈ ਗਏ। ਆਰਡਰ ਸੋਹਣਾ ਤਿਆਰ ਕਰਦੀ ਹੁੰਦੀ ਹੈਗੀ, ਥਾਣ ਹਵਾਨਾ ਵੀ ਚੰਗਾ ਲੱਗਿਆ ਵਾਗਾ। ਤੇ ਬਾਕੀ ਇਸ ਨੂੰ ਰੇਟ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ। ਦੁੱਧ ਕਿੰਨਾ ਕੁ ਪਾਇਆ ਪਿਛਲੇ ਸੂਏ ਬਾਈ ਨੇ?
ਇਹਨੇ ਬਾਈ ਵੀਹ ਕਿਲੋ ਪਾਇਆ ਪਿਛਲੇ ਸੂਏ, ਹੁਣ ਵੀ ਵੀਹ ਬਾਈ ਆ, ਮੌਜਾਂ ਨਾਲ ਦੇ ਬੋਲੇ ਹੱਥ ਨਾਲ।
ਪਿਛਲੇ ਸੂਏ ਵੀਹ ਕਿਲੋ। ਠੀਕ ਹੈ। ਬਾਕੀ ਆ ਗਈ ਥੋੜੀ ਕ੍ਰੋਸ 'ਚ ਤੇ ਗਰਮੀ ਗੁਰਮੀ ਫਿਰ ਘੱਟ ਹੀ ਮਿਲੂ ਹਨਾ ਵੀਰ ਫਿਰ ਹਨਾ।
ਹਾਂ, ਗਰਮੀ ਤਾਂ ਮੰਨਦੀ ਨਹੀਂ ਬਈ।
ਹਾਂ, ਕਿਉਂਕਿ ਬਾਈ ਦੇ ਨਾ ਤਾਂ ਇੱਥੇ ਫੁਹਾਰੇ ਲੱਗੇ ਹੋਏ ਹੈਗੇ ਤੇ ਨਾ ਕੋਈ ਹੋਰ ਫੁਹਾਰਾ ਸਿਸਟਮ ਲਾਇਆ ਬਾਹਲਾ ਤਕੜਾ। ਤੇ ਇੱਥੋਂ ਨਿਗਾਹ ਮਾਰ ਲੈਣਾ, ਢਿੱਲ ਢੁੱਲ ਹਵਾਨੇ 'ਚ ਬਹੁਤ ਚੰਗੀ ਪਈ ਹੈਗੀ, ਸੋਹਣੇ ਢਾਂਚੇ ਦੀ ਬੈੜ ਆ ਗਈ ਹੈ ਨਾ। ਠੀਕ ਆ ਵੀਰੇ, ਮੋੜ ਲਿਆ। ਹਜੇ ਢਿੱਲਾ ਢੁੱਲਾ ਬਹੁਤ ਜ਼ਿਆਦਾ ਪੰਗਾ ਨੇ, ਜਿਵੇਂ ਜਿਵੇਂ ਪੰਜ ਸੱਤ ਦਿਨ ਲੈ ਕੇ ਸੂਣਾ ਕਰਨ ਵਧੀਆ ਚ ਜਿਹੜਾ ਆਰਡਰ ਤਿਆਰ ਕਰ ਲੂਗੇ ਨਾ। ਤੇ ਇੱਥੋਂ ਤੁਸੀਂ ਵਹਿਣੀ ਸਾਈਡ ਦੇਖ ਸਕਦੇ ਹੋਗੇ, ਢਿੱਲ ਢੁੱਲ ਬਹੁਤ ਜ਼ਿਆਦਾ ਪਈ ਹੈਗੀ। ਤੇ ਇਹਦਾ ਫਿਰ ਆਪਾਂ ਰੇਟ ਕੀ ਕਰਾਂਗੇ ਬਾਈ?
ਰੇਟ ਇਹਦਾ ਪੰਜਾਹ ਹਜ਼ਾਰ ਬਾਈ।
ਰੇਟ ਪੰਜਾਹ ਹਜ਼ਾਰ ਰੁਪਈਆ।
ਹਾਂਜੀ।
ਠੀਕ ਆ। ਕੋਈ ਹੋਰ ਕੀ ਕਾਨੂੰਨ ਕੁਛ ਤਾਂ ਨਹੀਂ, ਤੰਦਰੁਸਤ ਆ ਵਧੀਆ?
ਇਹਦੇ ਮੂਹਰਲੇ ਥਣ ਦੀ ਜਵੰਦਰੂ ਹੀ ਨਹੀਂ ਦੁੱਧ ਆਇਆ ਪਹਿਲੇ ਤੋਂ ਹੀ, ਆਹ ਉਰਲੇ ਚੋਂ ਹੈ ਪੂਰਾ ਗਾ, ਕੋਈ ਇਹੋ ਜਿਹੀ ਗੱਲ ਨਹੀਂ।
ਕਿਹੜੇ ਚ? ਅੱਛਾ, ਜਿਹੜਾ ਮੂਹਰਲਾ ਥਾਣਾ ਹੈਗਾ ਬਹਿਣੀ ਸਾਈਡ ਦਾ, ਇਹ ਮਤਲਬ ਚੱਲਦਾ ਨਹੀਂ ਤੁਹਾਨੂੰ ਥਾਣਾ?
ਹੂੰ ਹਾਂ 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 ਹਾਂ। ਨਾ, ਪਹਿਲੇ ਸੂਏ ਤੋਂ ਨਹੀਂ ਚੱਲਦਾ ਬਈ।
ਅੱਛਾ, ਚੱਲਦਾ ਹੀ ਨਹੀਂ ਹੈਗਾ। ਤੇ ਹੁਣ ਤਿੰਨ ਥਾਂ ਚੱਲਦੇ ਆ, ਤਿੰਨ ਥਾਂ 'ਚ ਇਹ ਵੀਹ ਕਿਲੋ ਤੋਂ ਕੱਢ ਦਿੰਦੀ ਆ।
ਹਾਂ, ਤਿੰਨ ਚੱਲਦੇ ਆ। ਹਾਂ, ਉਹ ਆਗਲਾ ਸਵਾ ਕੇ ਭਲਾ ਚਵਾ ਕੇ ਲੈ ਜੇ, ਇਹੋ ਜਿਹੀ ਕੋਈ ਗੱਲ ਨਹੀਂ।
ਜੇ ਮੰਨ ਲਓ ਕਿਸੇ ਸੌਦਾ ਕਰੇ, ਚਾਹੇ ਵੀਹ ਕਿਲੋ ਤੋਲ ਕੇ ਲੈ ਜਾ, ਕੋਈ ਦਿੱਕਤ ਵਾਲੀ ਗੱਲ ਇਹ ਵੀ ਕੋਈ ਚੱਕਰ ਨਹੀਂ, ਕਿਉਂਕਿ ਆਪਣੇ ਘਰ ਦੇ ਆਪਾਂ ਕਿਹੜਾ ਖਰੀਦੀ ਵੀ ਝੂਠ ਮਾਰਾਂਗੇ ਆਪਾਂ।
ਹਾਂ, ਤੋਲ ਕੇ ਲੈ ਜੇ, ਕੋਈ ਦਿੱਕਤ ਨਹੀਂ। ਹਾਂ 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 ਹਾਂ, ਆਪਣੀ ਘਰ ਦੀ ਹੈ ਵੀਰੇ।
ਠੀਕ ਆ, ਠੀਕ ਆ। ਪੰਜਾਹ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਹਾਂ, ਮਾਨਤਾਨ ਫੁੱਲ ਕਰਾਂਗੇ ਪੰਜਾਹ ਹਜ਼ਾਰ ਤੋਂ।
ਠੀਕ ਹੈ, ਲੈ ਮਿੱਤਰੋ ਚੈੱਕ ਕਰ ਲਓ। ਦੂਜਾ ਸੌ ਸੂਣ ਵਾਲੇ ਦਾ ਵੀਹ ਕਿਲੋ ਆਈ ਕਹਿੰਦਾ, ਚਾਹੇ ਉਹ ਤੁਸੀਂ ਤੋਲ ਕੇ ਸੌਦਾ ਕਰਕੇ ਸੂਈ ਤੋਂ ਬਾਅਦ ਲੈ ਜਾਓ। ਤੇ ਬਾਕੀ ਜੇ ਐਂ ਲੈਣੀ ਤਾਂ ਤੁਹਾਡੇ ਉਸ ਨਾਲ ਗੱਲ। ਜਿਵੇਂ ਆਹ ਵਹਿੜ ਆ ਗਈ, ਬਾਈ ਨੂੰ ਬਹੁਤ ਨਾ ਕੱਦ ਕੱਦ ਵੱਡਾ।
ਹਾਂਜੀ।
ਇਹ ਕਿਹੜਾ ਸੂਆ ਸੂੰਦੀ ਆ?
ਇਹ ਬਈ ਚੌਥਾ ਸੂਆ ਸੂ।
ਇਹ ਚੌਥਾ ਸੂਗੀ।
ਹੂੰ ਜਮਾ ਸਹੀ, ਆਪਾਂ ਝੂਠ ਬੋਲਦੇ ਨਹੀਂ ਯਾਰ।
ਸਹੀ ਜੀ ਗੱਲ ਬੋਲੀ ਹੈ ਨਾ। ਮੈਂ ਤਾਂ ਇਹਦਾ ਵੀ ਦੂਜਾ ਹੀ ਕਹੇਗਾ ਕਿਤੇ ਨਹੀਂ, ਨਹੀਂ ਤਾਂ ਦੂਜਾ ਹੀ ਹੈ ਪੱਕਾ, ਤੀਜਾ ਹੁੰਦਾ ਹੀ ਨਹੀਂ ਹੈ।
ਨਾ ਨਾ, ਐਵੇਂ ਦੂਜਾ ਕਿਵੇਂ ਕਹਿੰਦਾ ਯਾਰ। ਨਹੀਂ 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 ਨਹੀਂ।
ਤੇ ਕਹਿ ਕੇ ਦਿੰਦੀ ਕੱਚੀ ਪਈ ਹਜੇ, ਇਹ ਤਾਂ ਖਾਸੀ ਲੱਗੀ ਵੀਹ ਪੱਚੀ ਦਿਨ ਦੀ ਹੈ।
ਇਹਦਾ ਲੈ ਜੂ ਬਾਈ ਵੀਹ ਪੱਚੀ ਦਿਨ। ਹਾਂ ਹਾਂ, ਇਹਦਾ ਕੋਈ ਡੱਕਾ ਨਹੀਂ ਆਈ, ਕਿਵੇਂ ਮਰਜ਼ੀ ਬੈਠਾ ਰਹਿ ਯਾਰ, ਐਂ ਨੀ।
ਨਾਲਾ ਨੋੜਾ ਬਹੁਤ ਮੋਟਾ ਨਾ, ਢਿੱਲਾਂ ਢੁੱਲਾਂ ਕੋਈ ਦਿੱਕਤ ਵਾਲੀ ਗੱਲ ਨਹੀਂ। ਥਾਂ ਤੁਹਾਨੂੰ ਸੋਹਣੇ।
ਜਿੱਦੇ ਟੀਕਾ ਭਰਾਤਾ ਉੱਤੇ ਵੀ ਦਿਨ ਲਿਖ ਕੇ ਮੁੜ ਕੇ ਅਗਲਾ ਡਿੱਕੇ ਨਹੀਂ ਕੋਈ ਵੀ ਦੁਬਾਰੇ ਟੀਕਾ ਭਰਾਉਣਾ ਪਊ, ਪਹਿਲਾਂ ਲਿਖਾ ਕੇ ਲੈ ਜੇ, ਇਹੋ ਜਿਹੀ ਕੋਈ ਗੱਲ ਨਹੀਂ।
ਇਹ ਕਿੰਨਾ ਕੁ ਦੁੱਧ ਪਾ ਦਿੰਦੀ ਆ?
ਇਹਦੇ ਥੱਲੇ ਬਈ ਚੌਵੀ ਲੀਟਰ ਦੁੱਧ ਚੋਂਦੇ ਆ ਆਪਾਂ।
ਢਾਂਚਾ ਵੱਡਾ ਚੌਵੀ ਬਾਈ ਤੱਕ ਉਹਨੂੰ ਬਾਹਲਾ ਨਹੀਂਗਾ। ਲੈ ਕਢਾ ਦੇ ਗੇੜਾ ਫੇਰ ਬੈਠਦਾ ਵੀ। ਤੇ ਇੱਥੋਂ ਤੁਹਾਨੂੰ ਮਿੱਤਰੋ ਕਵੈਣੀ ਸਾਈਡ ਤੋਂ ਥਣਾਂ ਦੀ ਬਣਤਰ ਚੈੱਕ ਕਰਾ ਦਿੰਦੇ ਆਪਾਂ। ਸੋਹਣੀ ਵਹਿੜ ਹੈ। ਬਾਈ ਨੇ ਬਿਲਕੁਲ ਸਹੀ ਜੀ ਗੱਲ, ਦੇਖੋ ਯਕੀਨ ਵਾਲੀ ਗੱਲ ਹੁੰਦੀ ਆ। ਬਾਈ ਕਹਿੰਦਾ ਚੌਥਾ ਸੌ ਸੋਨਾ ਵਹਿੜ ਨੇ ਨਾ, ਤੁਹਾਨੂੰ ਦੂਜਾ ਨਹੀਂ ਕਿਹਾ, ਤੀਜਾ ਨਹੀਂ ਕਿਹਾ। ਜਿਹੜੀ ਦੂਜਾ ਸੀ ਦੂਜਾ ਕਹਤੀ ਤੇ ਜੀ ਚੌਥਾ ਉਹ ਚੌਥਾ ਤੁਹਾਨੂੰ ਕਹਿਤੀ। ਘਰ ਦੀ ਵਹਿੜ ਆ ਬਾਈ ਦੀ। ਬਾਕੀ ਸੰਭੀ ਪਲੀ ਤੇ ਬਾਈ ਵੀ ਵਹਿੜ ਦਾ ਬਹੁਤ ਜ਼ਿਆਦਾ ਤੁਸੀਂ ਕੋਲੇ ਆ ਕੇ ਚਾਰੂ ਚੂਰੂ ਤੁਹਾਨੂੰ ਢੱਡ ਦੇਖ ਕੇ ਦੱਸਦੀ ਹੋ ਵੀ ਚਾਰੂ ਕਿੰਨੀ ਕਾ ਵਹਿੜ ਨਾ। ਹਜੇ ਵੀਹ ਬਾਈ ਦਿਨ ਦੀ ਕੱਚੀ ਪਈ ਆ, ਢਿੱਲ ਢੁੱਲ ਬਹੁਤ ਜ਼ਿਆਦਾ ਪਈ ਹੈਗੀ। ਠੀਕ ਆ ਵੀਰੇ, ਮੋੜ ਲਿਆ। ਚੌਵੀ ਕਿਲੋ ਦੁੱਧ ਪਾ ਦਿੰਦੀ ਹੈ।
ਹਾਂ ਬਈ, ਚੌਵੀ ਕਿਲੋ ਆਪਾਂ ਦਿੰਦੇ ਰਹੇ ਹਾਂ ਇਹਦੇ ਥੱਲੇ।
ਹੂੰ ਢਾਂਚਾ ਵੱਡਾ ਵਹਿੜ ਦਾ। ਬਾਕੀ ਮਿੱਤਰੋ ਕ੍ਰੋਸ ਚ ਗਰਮੀ ਗੁਰਮੀ ਇਹਨੇ ਵੀ ਨਹੀਂ। ਇੱਥੋਂ ਵਹਿਣੀ ਸ਼ਹਿਰ ਤੋਂ ਹਵਾਨਾ ਦਾ ਢਿੱਲ ਢੁੱਲ ਇਹਦੇ ਚ ਬਹੁਤ ਜ਼ਿਆਦਾ ਪਈ ਹੈ। ਠੀਕ, ਤੇ ਇਹ ਵਹਿੜ ਦਾ ਫਿਰ ਆਪਾਂ ਕੀ ਮੁੱਲ ਲੈ ਲਾਂਗੇ ਬਾਈ?
ਇਹਦਾ ਬਈ ਬਾਹਠ ਆ ਗਿਆ।
ਇਹਦਾ ਬਾਹਠ ਹਜ਼ਾਰ ਮੁੱਲ ਹੈ।
ਹਾਂਜੀ।
ਬਾਹਠ ਚੋਂ ਮਾਨਤਾ ਪੂਰਾ ਵਧੀਆ ਹੋ ਜਾਊਗਾ।
ਹਾਂ, ਪੂਰਾ ਵਧੀਆ ਕਰਾਂਗੇ।
ਲੈ ਮਿੱਤਰੋ, ਬਾਹਠ ਹਜ਼ਾਰ ਬਾਈ ਨੇ ਮੁੱਲ ਕੀਤਾ ਹੈਗਾ ਤੇ ਜਾਇਜ਼ ਜਿਹਾ ਰੇਟ ਹੈਗਾ। ਬਾਕੀ ਤੁਹਾਡਾ ਬਾਹਠ ਚੋਂ ਮਾਨਤਾ ਜ਼ਰੂਰ ਹੋ ਜਾਊਗਾ। ਐ ਨਹੀਂ ਹੈ ਇਸ ਤੋਂ ਬਾਹਠ ਹੀ ਲੈਣਾ ਤੇ ਉਹਦਾ ਉਹ ਤੋਂ ਪੰਜਾਹ ਨਹੀਂ ਲੈਣਾ, ਪੰਜਾਹ ਚੋਂ ਮਾਨਤਾਨ ਹੋ ਜਾਊਗਾ ਨਾ। ਇਹ ਦੋ ਵਹਿੜਾਂ ਬਾਈ ਕੋਲੇ। ਪਿੰਡ ਬਾਈ ਦਾ ਕੁੱਤੀਵਾਲ ਕਲਾਂ, ਤਹਿਸੀਲ ਇਹਨੂੰ ਮੌੜ ਮੰਡੀ ਲੱਗੀ ਤੇ ਜ਼ਿਲ੍ਹਾ ਬਠਿੰਡਾ, ਮੌੜ ਮੰਡੀ ਦੇ ਨੇੜੇ ਹੀ ਪਿੰਡ ਆ ਗਿਆ। ਤੇ ਮੋਬਾਈਲ ਨੰਬਰ ਇੱਕ ਵਾਰੀ ਫੇਰ ਬੋਲ, ਅਠਾਨਵੇਂ ਸੱਤ ਸਤਾਈ ਪਝੱਤਰ ਚਾਰ ਅਠਵੰਜਾ, ਇਹ ਬਾਈ ਦਾ ਸੰਪਰਕ ਨੰਬਰ ਹੈ।
ਛਿਹੱਤਰ ਚਾਰ ਅਠਵੰਜਾ।
ਜਿਹੜੇ ਭਰਾਵਾਂ ਨੂੰ ਵਹਿੜਾਂ ਪਸੰਦ ਆਈਆਂ, ਬਾਈ ਨਾਲ ਕਰ ਲਓ ਗੱਲਬਾਤ। ਸਤਿ ਸ੍ਰੀ ਅਕਾਲ ਜੀ।